ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਨਿਊ ਵਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਹੈਗਾ ਬਈ ਮੇਰਾ ਜਨਮ ਦਿਨ, ਤਾਂ ਕਰਕੇ ਅਸੀਂ ਚੱਲੇ ਆਂ ਅੜੀਸਰ ਸਾਹਿਬ ਮੱਥਾ ਟੇਕਣ। ਨਾਲ ਹੈਗੀ ਆ ਭਾਣਜੀ ਮਨਵੀਰ ਕੌਰ ਤੇ ਨਾਲ ਹੈਗੀ ਆ ਕੁਲਵਿੰਦਰ ਕੌਰ। ਬੀਬੀ ਕੁਲਵਿੰਦਰ ਕੌਰ ਨੂੰ ਤਾਂ ਤੁਸੀਂ ਜਾਣਦੇ ਹੀ ਹੋ। ਤੇ ਬਈ ਇਸ ਵਾਰ ਗਰਮੀ ਬਹੁਤ ਆ, ਤਾਂ ਕਰਕੇ ਬਾਕੀ ਦੇ ਭਾਣਜੇ ਭਾਣਜੀਆਂ ਤਾਂ ਆਏ ਨਹੀਂ ਹੈਗੇ ਹਲੇ ਤੱਕ ਛੁੱਟੀਆਂ 'ਚ। ਆ ਕੱਲੀ ਮਨਵੀਰ ਆਈ ਸੀ ਤੇ ਹੁਣ ਆਉਣ ਨੂੰ ਕਹਿੰਦੇ ਨੇ ਉਹ 2-4 ਦਿਨਾਂ ਤੱਕ। ਜੇ ਆ ਗਏ ਤਾਂ ਫਿਰ ਵਲੌਗ ਬਣਾਵਾਂਗੇ ਆਪਾਂ, ਸਾਰਿਆਂ ਦੀਆਂ ਦਿਖਾਇਆ ਕਰਾਂਗੇ ਝੱਟਾਂ ਲੱਗਦੀਆਂ ਜਵਾਕਾਂ ਜੱਲਿਆਂ ਦੀਆਂ, ਹਨਾ ਜੀ?
ਹਾਂਜੀ।
ਆਹ ਮਨਵੀਰ ਆਈ ਆ ਵਿਚਾਰੀ ਕੱਲੀ। ਬਣੇ ਰਹੋ ਵਲੌਗ ਦੇ ਨਾਲ, ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗੇ ਵੀ ਕਿੰਨੀ ਕੁ ਭੀੜ ਆ। ਜਿਹੜੇ ਨਹੀਂ ਗਏ ਕਦੇ ਅੜੀਸਰ ਸਾਹਿਬ, ਉਹਨਾਂ ਨੂੰ ਵੀ ਦਿਖਾਵਾਂਗੇ ਵੀ ਕਿੱਥੇ ਕਿੱਥੇ ਮੱਥਾ ਟੇਕਦਾ ਉਰੇ। ਬਣੇ ਰਹੋ ਵਲੌਗ ਦੇ ਨਾਲ। ਲਓ ਜੀ, ਆਪਾਂ ਪਹੁੰਚ ਗਏ ਅੜੀਸਰ ਸਾਹਿਬ। ਇੱਧਰ ਦਿਖਾ ਦੇ। ਪਾਰਕਿੰਗ ਉੱਥੇ ਜੇ ਕਰ ਦਿੰਦੇ ਨਾ, ਲਵੇ ਜੇ ਕਰ ਦਾਂਗੇ। ਭੀੜ ਠੀਕ ਠਾਕ ਹੀ ਆ ਹੁਣ ਤਾਂ।
ਠੀਕ ਹੀ ਲੱਗਦੀ ਆ ਗਰਮੀ ਕਰਕੇ।
ਇਹੋ ਜਿਹੇ ਵੇਲੇ ਘੱਟ ਹੋ ਨਹੀਂ, ਗਰਮੀ ਕਰਕੇ ਨਹੀਂ, ਇਹੋ ਜਿਹੇ ਵੇਲੇ ਘੱਟ ਜਾਂਦੀ ਆ।
ਫਿਰ ਆਪਾਂ ਸੀ ਦਿੰਦੇ।
ਆਥਣ ਵੇਲੇ ਤਾਂ ਫਿਰ ਕੋਈ ਕੋਈ ਆਉਂਦਾ ਹੁਣ ਤਾਂ।
ਹੁਣ ਤਾਂ ਗਰਮੀ 'ਚ ਯਾਰ ਜ਼ਿਆਦਾ ਆਥਣ ਵੇਲੇ ਹੀ ਆਉਣੇ ਚਾਹੀਦੇ ਆ।
ਨਹੀਂ, ਪਹਿਲਾਂ ਅਸੀਂ ਆਉਂਦੇ ਹੁੰਦੇ ਆ ਇੱਧਰ, ਉਦੋਂ ਵੀ ਆਥਣੇ ਥੋੜੀ ਹੁੰਦੀ ਆ ਭੀੜ।
ਜਾਂ ਸਵੇਰੇ ਜਲਦੀ।
ਇੱਥੇ ਕਰ ਦਿੰਦੇ ਆ ਪਾਰਕ ਗੱਡੀ।
ਗੱਡੀ ਪਾਰਕ ਕਰਨ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ, ਦਰਸ਼ਨ ਕਰਾਉਣੇ ਆ ਗੁਰਦੁਆਰਾ ਸਾਹਿਬ ਦੇ।
ਛਾਵੇਂ ਜਿਹੇ ਲਾਉਣੇ ਆ ਯਾਰ ਹਨਾ ਉੱਥੇ, ਇੱਥੇ ਵੀ ਛਾਵੇਂ, ਉਹ ਉੱਥੇ ਹੀ ਲਾ ਦਿੰਦੇ ਆ ਛਾਵੇਂ। ਇਹ ਹੈਗਾ ਬਈ ਗੁਰੂ ਘਰ ਦਾ ਮੇਨ ਰਸਤਾ ਅੰਦਰ ਜਾਣ ਦਾ, ਤੇ ਆਹ ਹੈਗਾ ਬਾਹਰ ਦਾ ਮਾਹੌਲ। ਭੀੜ ਤੁਸੀਂ ਦੇਖ ਸਕਦੇ ਹੋ ਇੰਨੀ ਗਾ, ਤੇ ਆਹ ਦੁਕਾਨਾਂ ਨੇ ਉਰੇ ਆਲੇ ਦੁਆਲੇ ਸਾਰੇ ਕਿਤੇ, ਉਹ ਉੱਥੇ ਤੱਕ ਫੈਲੀਆਂ ਹੋਈਆਂ ਨੇ। ਤੇ ਸਭ ਤੋਂ ਪਹਿਲਾਂ ਬਈ ਇੱਥੇ ਮੱਥਾ ਟੇਕਦਾ ਇਸ ਜਗ੍ਹਾ ਤੇ, ਇਸ ਤੋਂ ਬਾਅਦ ਉਹ ਰਸਤਾ ਜਿਹੜਾ ਇੱਧਰ ਦਿਸਦਾ ਗਾ, ਉਸ ਤੋਂ ਬਾਅਦ ਆਪਾਂ ਨੇ ਉੱਧਰ ਜਾਣਾ ਗਾ, ਉੱਧਰ ਐਂਟਰ ਹੋ ਕੇ ਅੱਗੇ ਮੱਥਾ ਟੇਕਣਾ। ਤੇ ਇਹ ਹੈਗਾ ਬਈ GURUDUWARA ADISAR SAHIB ਦਾ ਇਤਿਹਾਸ। ਵੀਡੀਓ ਰੋਕ ਕੇ ਸਾਰਾ ਜ਼ਰੂਰ ਪੜ੍ਹਿਓ ਤੇ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ ਬਈ, ਕਿਉਂਕਿ ਸਾਰਿਆਂ ਨੂੰ ਇਤਿਹਾਸ ਬਾਰੇ ਪਤਾ ਹੋਣਾ ਵੀ ਜ਼ਰੂਰੀ ਆ। ਬਾਕੀ ਹਲੇ ਗੁਰਦੁਆਰਾ ਸਾਹਿਬ ਦਾ ਕੰਮ ਚੱਲੀ ਜਾਂਦਾ, ਜਿਵੇਂ ਉਧਰ ਦਰਵਾਜ਼ਾ ਲਾ ਰਹੇ ਨੇ। ਹੁਣ ਆਪਾਂ ਇੱਧਰ ਦੀ ਐਂਟਰ ਹੋਵਾਂਗੇ ਕਿਉਂਕਿ ਉੱਧਰ ਰਸਤਾ ਬੰਦ ਹੈ। ਇਹ ਹੈਗਾ ਬਈ GURUDUWARA ADISAR SAHIB ਦਾ ਸਰੋਵਰ, ਤੇ ਇੱਧਰਲੇ ਪਾਸੇ ਹੈਗਾ ਲੰਗਰ ਹਾਲ, ਉਹ ਸਾਹਮਣੇ ਲਿਖਿਆ ਹੋਇਆ ਲੰਗਰ ਹਾਲ, ਇੱਧਰ ਮੁੜ ਕੇ। ਤੇ ਆਪਾਂ ਮੱਥਾ ਟੇਕ ਕੇ ਬਈ ਲੰਗਰ ਛਕ ਕੇ ਆ ਗਏ ਬਾਹਰ। ਬਾਹਰ ਇਹ ਕਹਿੰਦੇ ਗੋਲਾ ਖਾਣਾ ਗਾ। ਤੁਸੀਂ ਦੇਖੋ ਕਿਹੜੇ ਹਿਸਾਬ ਨਾਲ ਦੇਖਣ ਲੱਗ ਰਹੇ ਨੇ। ਦੇਖੋ ਇੰਨੀ ਯਾਰ, ਇੰਨੀ ਬੇਚੈਨੀ। ਕੋਈ ਨਾ, ਮਾੜਾ ਜਿਹਾ ਦੇਖ ਕੇ ਤੁਹਾਡੇ ਮੂੰਹ 'ਚ ਹੀ ਪਊ।
ਹੁਣ ਦੱਸੋ ਕਿਹੜਾ ਪਾਵਾਂ? ਕਾਲਾ ਖੱਟਾ ਗਾ, ਇਮਲੀ ਵਾਲਾ, ਸੰਤਰੇ ਵਾਲਾ, ਮੈਂਗੋ ਵਾਲਾ, ਸਟ੍ਰਾਬੇਰੀ ਕੱਚੀ ਪੱਕੀ।
ਸਾਰੇ ਪਾ ਦਿਓ, ਸਾਰੇ ਪਾ ਦਿਓ। ਜਿਹੜਾ ਕਾਲਾ ਖੱਟਾ ਉਹ ਵੱਧ ਪਾ ਦਿਓ ਥੋੜਾ ਜਿਹਾ, ਦੂਜੇ ਘੱਟ ਪਾ ਦਿਓ।
ਅੱਛਾ, ਮਿਕਸ ਕਰਵਾ ਲਿਆ।
ਕਾਲਾ ਖੱਟਾ ਹੀ ਕਿਹਾ,
ਜਰਾ ਰੁਕੋ।
ਕਾਲਾ ਕੱਟਾ ਕਿਹਾ, ਖੱਟਾ ਕਿਹਾ।
ਕਾਲਾ ਕੱਟਾ। ਹਾਂ, ਚੱਕੋ ਬਈ।
ਲੈ ਮੀਰੂ, ਤੂੰ ਖਾ ਲੈ ਪਹਿਲਾਂ।
ਮੈਂ ਆਪ ਹੀ ਖਾਣ ਲੱਗ ਗਈ ਤੀ। ਹਾਂ,
ਗਰਮ ਲੱਗਦਾ।
ਚੱਕ ਬਈ, ਚੱਕ ਚੱਕ
ਮੇਰੇ ਵਾਲੇ ਚ ਨਾ ਲਈ, ਹੋਰ ਲੈਣਾ ਹੋਰ ਲੈ।
ਚੱਕ, ਤੇਰਾ ਵੀ ਇੰਤਜ਼ਾਰ ਮੁੱਕ ਗਿਆ। ਚੱਕ ਦੇ ਫੱਟੇ ਮੂੰਹ। ਤੇ ਆਹ ਲੈ ਲਈਆਂ ਇਹਨਾਂ ਵਾਸਤੇ ਖਿੱਲਾਂ। ਜਦੋਂ ਆਹ ਖਤਮ ਕਰਤਾ ਇਹਨਾਂ ਨੇ, ਫਿਰ ਆਹ ਖਿੱਲਾਂ ਖਤਮ ਹੋਣਗੀਆਂ ਹਨਾ। ਦੇਖ ਕੇ ਖਾ ਲਓ।
ਗੱਡੀ 'ਚ ਬਹਿ ਕੇ ਖਾ
ਹਾਂ, ਚਲੋ ਜੀ, ਹੁਣ ਆਪਾਂ ਕਰਕੇ ਦਰਸ਼ਨ ਗੁਰੂ ਘਰ ਦੇ ਤੇ ਮੱਥਾ ਟੇਕ ਕੇ ਚੱਲਦੇ ਆਂ। ਚੱਲੀਏ?
ਬੈਠਣ ਲੱਗ ਗਏ ਦੇਖੋ।
ਹੋਰ ਤਾਂ ਨਹੀਂ ਖਾਣਾ ਕੁਛ?
ਨਾ।
ਫਿੱਟਾ ਹੈ। ਰੱਜ ਗਏ, ਰੱਜ ਗਏ।
ਲੰਗਰ ਛਕ ਕੇ।
ਇਹ ਕਿਵੇਂ ਹੋ ਸਕਦਾ? ਆ ਜਾਓ, ਬਹਿ ਜਾਓ।
ਆ ਫੜ ਲਓ।
ਲੈ ਫੜ ਆਪਦੀ ਅਮਾਨਤ।
ਨਹੀਂ, ਏਸੀ ਲਾ ਲਾ, ਏਸੀ ਲਾ।
ਆ ਚੱਕੋ ਆਪਦੀ ਅਮਾਨਤ।
ਕਿੱਥੇ ਰੱਖ ਦੇ।
ਲੈ ਮੀਰੂ, ਹੁਣ ਤਾਂ ਤੂੰ ਹੀ ਜਾ ਸਾਂਭੇਗੀ। ਉਹ ਵੀ ਦੋਨੇ ਤੇ ਦੋ।
ਮੀਰੂ ਤਾਂ ਕਹਿੰਦੀ, ਮੀਰੂ ਤਾਂ ਕਹਿੰਦੀ ਮੈਂ ਰੱਜੀ ਨਹੀਂ ਹੈਗੀ, ਹੋਰ ਕੁਝ ਖਾਣਾ।
ਹਾਂ,
ਹਾਂ,
ਕਿਹਨੂੰ ਕਿਹਾ? ਹੋਰ ਕੀ ਖਾਣਾ ਮੀਰੂ ਤੈਂ?
ਲੰਗਰ ਖਾ ਕੇ ਵੀ ਰੱਜੀ ਮੀਰੂ। ਆ ਫੜੀ ਮੀਰੂ, ਛੱਡ ਜਾ।
ਹੋਰ ਲੈ।
ਏਸੀ ਲਾ ਲਓ, ਬਾਹਲੀ ਗਰਮੀ ਆ ਰਹੀ ਆ।
ਹਾਂ, ਗਰਮੀ ਵੀ ਨਹੀਂ ਝੱਲੀ ਜਾਂਦੀ 2 ਮਿੰਟ। ਚੱਲੀਏ ਹੁਣ ਆਪਾਂ।
ਚਲੋ।
ਲਓ ਜੀ, ਅਸੀਂ ਜਾਂਦੇ ਸੀ ਹੁਣ ਘਰੇ। ਜਵਾਕ ਕਹਿੰਦੇ ਆਊਟਲੈਟ ਦੇਖਣਾ, ਇੱਥੋਂ ਕੋਲ ਹੀ ਆ, ਕਿਲੋਮੀਟਰ ਦੀ ਦੂਰੀ ਤੇ ਇੱਥੇ ਜੇ ਆ। ਉਹ ਵੀ ਦਿਖਾ ਕੇ ਲਿਆਉਣੇ ਆ ਤੇ ਤੁਹਾਨੂੰ ਵੀ ਦਿਖਾਉਣੇ ਆ ਉੱਥੇ ਕੀ ਕੀ ਆ। ਹੁਣ ਰੀਲਾਂ 'ਚ ਕਹਿੰਦੇ ਗਾਹ ਪਾ ਰੱਖਿਆ ਆਊਟਲੈਟ ਨੇ। ਦੇ ਤੇਰੀ ਦੀ ਲੈ ਤੇਰੀ ਦੀ, ਕਦੇ ਕੋਈ ਫਿਰਦਾ ਹੁੰਦਾ, ਕਦੇ ਕੋਈ।
ਲੈ ਮੀਰੂ।
ਸਾਰੀਆਂ ਚੀਜ਼ਾਂ ਦੇ ਰੇਟ ਵੀ ਦੱਸਾਂਗੇ ਤੁਹਾਨੂੰ ਵੀ ਕਿੰਨੇ ਕਿੰਨੇ ਦੀ ਆ, ਆਹ ਝੂਲਾ ਕਿੰਨੇ ਦਾ ਭਈ, ਆਹ ਝੂਲਾ ਕਿੰਨੇ ਦਾ, ਸਾਰਾ ਕੁਝ। ਬਣੇ ਰਹੋ ਬਲੌਗ ਨਾਲ।
ਚੁੱਲ੍ਹੇ ਨਹੀਂ ਹੈਗੇ ਉੱਥੇ, ਕਿਸ਼ਤੀਆਂ।
ਓਏ ਝੂਲੇ ਹੀ ਹੁੰਦੇ ਨੇ ਉਹ, ਝੂਲੇ ਕਾਹਦੇ ਚ ਆਉਂਦੇ ਨੇ? ਕਿਸ਼ਤੀਆਂ 'ਚ ਹੀ ਆਉਂਦੇ ਨੇ। ਲੈ ਦੇਖ ਲਓ।
ਨਹੀਂ, ਚੁੱਲ੍ਹੇ ਅੱਡ ਹੁੰਦੇ ਨੇ, ਕਿਸ਼ਤੀਆਂ।
ਹਾਂ, ਚੁੱਲ੍ਹੇ ਨਹੀਂ ਹੁੰਦੇ, ਬਲਦਾ ਝੂਲੇ ਝੂਲੇ ਹੁੰਦੇ ਨੇ।
ਚੁੱਲ੍ਹੇ।
ਹਾਂ ਜੀ, ਹੋ ਗਿਆ ਸਟਾਰਟ ਆਊਟਲੈਟ। ਇੱਥੋਂ ਲਓ ਐਂਟਰੀ।
ਪਾਰਕਿੰਗ।
ਦੇਖੀ ਆ ਕਹਿੰਦੇ, ਪਰ ਛੇੜੀ ਨਾ।
ਇੱਥੇ ਲਾ ਦਿੰਨੇ ਆ ਕਿਤੇ। ਇਹ ਆ ਦੇਖੀ ਕਿਵੇਂ ਮੋੜੂ।
ਮੈਂ ਵੀ ਚਲਾਉਂ, ਮੈਨੂੰ ਆਉਂਦੀ ਆ ਗੱਡੀ ਚਲਾਉਣੀ, ਮੈਨੂੰ ਗੱਡੀ ਚਲਾਉਣੀ ਆਉਂਦੀ ਆ।
ਉਹ ਆਏ ਨਹੀਂ ਆਉਂਦਾ। ਤੂੰ ਕਿੱਥੋਂ ਚਲਾ ਲੇਗੀ ਇਹ?
ਉਹਦੀ ਪਿੱਠ ਮਾਰਿਆ ਨਹੀਂ ਪਤਾ ਕਿੱਥੇ ਮਾਰਿਆ ਕਰਾਂ।
ਇਹ ਤੁਹਾਨੂੰ ਸਾਰੀ ਡਿਟੇਲ ਦੱਸਾਂਗੇ ਬਈ ਕਿਹੜੀ ਗੇਮ ਕਿੰਨੇ ਕਿੰਨੇ ਰੁਪਈਆਂ ਦੀ ਆ।
ਉਹਦੇ ਚ ਨਜ਼ਾਰਾ ਬੜਾ ਆਉਂਦਾ ਹੁੰਦਾ।
ਗੇਮ ਔਨ। ਬੜਾ ਨਜ਼ਾਰਾ ਹੁੰਦਾ, ਮੈਂ ਚਲਾਈ
ਤੂੰ ਕਿੱਥੇ ਚਲਾ ਲਈ? ਤੂੰ ਹੀ ਕਹਿ ਦਿੰਦੀ ਆ, ਤੂੰ ਹੀ ਕਹਿ ਦਿੰਦੀ ਆ ਇਹ ਯਾਰ।
ਪਟਿਆਲੇ ਚਲਾਈ ਤੀ, ਗੱਡੀ ਚਲਾਈ ਤੀ ਕਿਸ਼ਤੀ
ਉਹ ਹੋਣੀ
ਹਾਂ
ਵਾਂਗੂ।
ਜਿਹੜੀਆਂ ਦੂਜੀਆਂ ਗੱਡੀਆਂ ਹੁੰਦੀਆਂ ਨੇ
ਹੋਰ
ਤੇ ਬਸ ਮੰਨ ਗਈ ਕਿ ਨਾ, ਹੋਰ ਤੇ ਆ ਗਈ ਨਾ।
ਵਿੱਚ ਜੇ ਚੱਲਦੀਆਂ ਹੁੰਦੀਆਂ ਨੇ।
ਪਹਿਲੀ ਜਾਂਦੀ ਮੈਂ ਤਾਂ ਪਹਿਲੇ।
ਇੱਥੇ ਆ ਇਹਨਾਂ ਦਾ ਅੱਡਾ ਬਾਈ, ਤੇ ਇਹਨਾਂ ਦੀ ਟਿਕਟ ਹੈਗੀ ਆ 400 ਰੁਪਈਆ ਬਾਈ 3 ਮਿੰਟ ਵਾਸਤੇ। ਇਹਦਾ ਸ਼ਾਇਦ ਮੈਨੂੰ ਲੱਗਦਾ ਕਾਰਡ ਬਣਦਾ ਹੋਊਗਾ, ਕਿਉਂਕਿ ਕਾਰਡ ਹੀ ਬਣਦਾ ਹੁੰਦਾ ਇਹਨਾਂ ਦਾ। ਚੰਡੀਗੜ੍ਹ ਵੀ ਕਾਰਡ ਬਣਦਾ, 1000-1200 ਰੁਪਏ ਦਾ ਕਾਰਡ ਬਣਦਾ ਹੁੰਦਾ, ਉਹਦੇ ਵਿੱਚੋਂ ਪੈਸੇ ਕੱਟਦੇ ਹੁੰਦੇ ਨੇ। ਉਹ ਅਸੀਂ ਤੁਹਾਨੂੰ ਦੱਸਾਂਗੇ ਅੰਦਰ ਜਾ ਕੇ ਵੀ ਇਹ ਵੀ ਕਾਰਡ ਵਾਲੀ ਆ ਜਾਂ ਇਹ ਆਪਾਂ 400 ਰੁਪਇਆ ਦੇ ਕੇ ਟਿਕਟ ਲੈ ਸਕਦੇ ਹਾਂ ਜਾਂ ਕਾਰਡ ਹੀ ਬਣਾਉਣਾ ਪਊਗਾ। ਇੱਧਰ ਵੀ ਦਿਖਾ ਦਈਏ ਤੁਹਾਨੂੰ ਗੇਮਾਂ। ਬੱਲਾ ਬੱਲਾ ਬੱਲਾ। ਤੇ ਆਹ ਹੈਗਾ ਬਈ ਬਾਹਰ ਦਾ ਮਾਹੌਲ, ਇੱਥੇ ਫੋਟੋਆਂ ਫੋਟੋਆਂ ਖਿੱਚਣ ਨੂੰ ਘੈਂਟ ਆ ਵਿਊ। ਤੇ ਆਹ ਪਾਣੀ 'ਚ ਕਿਸ਼ਤੀਆਂ ਆਈਆਂ ਨੇ ਬਸ ਉਰੇ, ਦੋ ਚਾਰ ਕਿਸ਼ਤੀਆਂ ਆਈਆਂ ਨੇ, ਕੋਈ ਐਡੀ ਗੱਲ ਜੀ ਨਹੀਂ ਹੈਗੀ ਕਿਸ਼ਤੀਆਂ ਜਿਹੀਆਂ ਵਾਲੀ। ਤੇ ਦੇਖ ਸਕਦੇ ਹੋ ਤੁਸੀਂ ਵਿਊ ਘੈਂਟ ਆਊ ਇੱਥੇ ਵੀਡੀਓ ਬਣਾਉਣ ਨੂੰ, ਫੋਟੋਆਂ ਖਿੱਚਣ ਨੂੰ। ਦੇਖੋ ਵਿਊ ਬਹੁਤ ਘੈਂਟ ਆ। ਇਸ ਤੋਂ ਬਾਅਦ ਆਪਾਂ ਅੰਦਰ ਚੱਲਾਂਗੇ ਗੇਮਾਂ ਖੇਡਣ, ਉਹ ਘੈਂਟ ਆ ਚੀਜ਼। ਤੇ ਆਹ ਦੇਖ ਸਕਦੇ ਹੋ ਇੱਥੇ ਕੁਛ ਨਹੀਂ ਹੈਗਾ, ਫੋਟੋਆਂ ਫੋਟੋਆਂ ਖਿੱਚਣ ਨੂੰ ਆ ਬਸ ਇਹ ਤਾਂ। ਲਓ ਬਈ ਕਾਰਡ ਆਪਾਂ ਨੇ ਲੈ ਲਿਆ। ਉਹੀ ਸਿਸਟਮ ਆ ਬਾਈ, 1000 ਰੁਪਏ ਤੋਂ ਕਾਰਡ ਸ਼ੁਰੂ ਹੁੰਦਾ, 1000 ਰੁਪਏ ਦਾ ਬਣ ਜਾਂਦਾ। ਇਸ ਤੋਂ ਬਾਅਦ ਆਪਾਂ ਉਹ ਕਾਰਡ ਦੇ ਜ਼ਰੀਏ ਇੱਥੋਂ ਗੇਮਾਂ ਖੇਡ ਸਕਦੇ ਹਾਂ, ਉਹਦੇ ਵਿੱਚੋਂ ਪੈਸੇ ਕੱਟੀ ਜਾਣਗੇ। ਤੇ ਆਹ ਜਿਹੜੀ ਹੁਣ ਖੇਡਾਂਗੇ ਆਪਾਂ ਗੇਮ, ਇਹਦੀ ਫੀਸ ਹੈਗੀ ਆ 400 ਰੁਪਇਆ। 109 ਰੁਪਏ ਤੋਂ ਗੇਮਾਂ ਸਟਾਰਟ ਹੋ ਜਾਂਦੀਆਂ ਨੇ ਇੱਥੇ। 109 ਵਾਲੀ ਨੇ ਜ਼ਿਆਦਾ ਤਾਂ, ਤੇ 2, 4, 4, 500 ਵਾਲੀਆਂ ਨੇ ਬਸ। ਤੇ ਇੱਥੋਂ ਆਪਾਂ ਨੂੰ ਕਰਨੇ ਪੈਣਗੇ ਬੂਟ ਚੇਂਜ, ਕਿਉਂਕਿ ਉੱਥੇ ਤਿਲਕਣ ਹੁੰਦੀ ਆ। ਇਹ ਬੂਟ ਆਪ ਦਿੰਦੇ ਹੁੰਦੇ ਨੇ ਇੱਥੋਂ। ਤੈਨੂੰ ਦਿੱਤਾ, ਤੈਨੂੰ ਦਿੱਤਾ ਉਹਨੇ।
ਇਹਦਾ ਵੱਡੇ ਨੇ ਐਡੂ ਛੋਟਾ ਪਿਆ ਹੁੰਦਾ।
ਸ਼ੂਜ਼ ਚੇਂਜ ਕਰ ਰਹੇ ਨੇ।
ਮੇਰੇ ਨਾਲ ਕੋਈ ਆ ਹੀ ਨਹੀਂ ਰਿਹਾ।
ਆਹ ਪਾਤਾ ਯਾਰ,
ਆ ਆਉਣਗੇ 2 ਨੰਬਰ।
ਤੁਹਾਨੂੰ ਸਾਈਜ਼ ਨਹੀਂ ਪਤਾ।
ਆਹ ਕਾਰਡ ਆ ਬਈ, 1100 ਰੁਪਏ ਤੋਂ ਸਟਾਰਟ ਹੋ ਜਾਂਦਾ ਇਹ, 10,000 ਰੁਪਏ ਤੱਕ ਆ। ਇਹਦੇ ਵਿੱਚੋਂ ਪੈਸੇ ਕੱਟੀ ਜਾਣਗੇ ਜਿੰਨੇ ਵਾਲਾ ਕਾਰਡ ਲੈਣਾ। ਆ ਗਏ
ਆ ਕਿੱਥੇ ਆ
ਯਾਰ, ਬੂਟ ਹੀ ਨਹੀਂ
ਮਾਮੇ ਨੇ ਤਾਂ ਖੁੱਲੇ ਪਾ ਰੱਖੇ ਨੇ,
ਖੁੱਲੇ ਦਾ
ਆਇਓ
ਦੇਖ ਸਕਦੇ ਹੋ।
ਆ ਬਈ। ਇਹ
ਤੇ ਜਿਹਦੇ ਜ਼ਿਆਦੇ ਨੰਬਰ
ਜਿਹਦੇ ਜ਼ਿਆਦੇ ਨੰਬਰ ਬਣਨਗੇ ਇਹ ਆਉਣਗੇ ਨੰਬਰ, ਦੇਖਾਂਗੇ ਕਿਹੜਾ ਜਿੱਤੂਗਾ। ਚੱਲ
ਆਏ ਫੜਦੇ ਹੁੰਦੇ ਨੇ ਹਨਾ।
ਹਾਂ ਹਾਂ, ਲੈ ਮੇਰੂ ਫੜੀ, ਦੇਖਿਓ ਬਈ ਕਿਹੜਾ ਜਿੱਤਦਾ।
ਪਹਿਲਾਂ ਤੂੰ ਦੇਖ ਕੇ ਦਿਖਾ ਮੈਂ
ਫਸਟ ਚਾਂਸ ਮਾਮੇ ਨੂੰ ਮਿਲ ਰਿਹਾ, ਦੇਖੋ। ਜ਼ੀਰੋ, ਨੋ ਮੋਰ, ਕਿਸੇ ਦਾ ਵੀ ਨਹੀਂ।
ਮੈਂ ਤਾਂ ਦੇਖ ਦੂੰਗਾ,
ਹੁਣ ਦੇਖ,
ਦੇਖਾਂਗੇ ਕਿਹਦਾ ਨੰਬਰ ਵੱਧ ਹੋਊ।
ਇਹ 1। ਮਾਮਾ ਬੋਲਿੰਗ ਕਰ ਰਿਹਾ, ਦੇਖੋ। ਮਾਮੇ ਦੇ ਇੱਕੋ ਹੀ ਨਹੀਂ ਆਇਆ। ਹੁਣ ਮਾਮੀ ਦੀ ਵਾਰੀ ਹੋ ਗਿਆ, ਉਧਰ ਹੀ ਵਗ ਗਿਆ।
ਐਂਡ ਤੇ ਜਾ ਕੇ ਸਾਈਡ ਤੇ ਹੋ ਗਈ। ਏ ਓ। ਹੁਣ ਮਾਮੇ ਦੀ ਬੋਲਿੰਗ ਹੈ, ਦੇਖੋ। ਤੁਸੀਂ ਮਾਮੇ ਦੀ ਵਾਰੀ ਚੱਲ ਰਹੇ ਹੋ, ਮਾਮੇ ਦੀ ਵਾਰੀ ਚੱਲ ਰਹੇ ਹੋ।
ਉਹ ਡੇਗ ਤੇ ਸਾਰੇ ਬਈ।
ਦੇਖੋ ਕਿਹਦੇ ਨੇ ਬਈ ਨੰਬਰ ਕਿੰਨਾ ਨੇ, ਉਹਨਾਂ ਨੇ ਸਾਰੇ ਦੇਖਦੇ ਹੈ।
ਹਾਂ।
ਇਹ ਤੇਰੀ ਵਾਰੀ।
ਐ ਮੀਰੂ ਡੇਗੂ ਓਏ। ਓ ਹਾਂ, ਹੋਰ ਹੋਰ ਹੈਗੇ ਤੇ ਮੀਰੂ।
ਦੋ ਰਹਿ ਗਏ। ਲੈ ਮਾਰ ਮਾਰ ਜੇ ਦੋ ਇਹ
ਔਰ ਬਸ।
ਮੈਂ ਓਏ ਤੇਰੇ ਨੰਬਰ
ਚਲੋ ਬਈ ਚਲੋ।
ਤੇਰੇ ਨੰਬਰ ਨਹੀਂ ਹੁੰਦੇ।
ਬਸ ਹਾਂ ਬਈ, ਲਾਸਟ ਬਾਲ ਸੀ ਇਹ, ਬਸ ਫਾਈਨਲ ਹੋ ਗਿਆ। ਚੱਕ ਬਈ, ਆ ਪਈਆ ਹਰਾਈ, ਆ ਪਈਆ, ਆ ਪਈਆ ਹਰਾਈ। ਮੇਰੇ 54 ਨੰਬਰ ਨੇ, ਇਹਦੇ 50 ਨੇ। ਆ ਪਈਆ ਹਰਾਈ। ਅਰ ਹਾਰ ਨਹੀਂ ਮੰਨਦੇ ਤਾਂ ਰੋਂਡੀ ਬੰਦੇ,
ਤੇਰੇ ਵਾਲੇ ਅੱਧੇ ਨੰਬਰ ਮੇਰੇ ਨੇ, ਮੈਂ
ਰੋਂਡੀ ਬੰਦੇ, ਰੋਂਡੀ ਰੋਂਡੀ। ਹੁਣ ਤਾਂ ਕੁਛ ਕਹੀ ਜਾਓ। ਆ ਸਾਹਮਣੇ ਰਿਜ਼ਲਟ ਪਿਆ। ਚਲੋ ਬਈ, ਚਲੋ ਬਈ, ਚੱਲੀਏ ਹਰਾ ਕੇ। ਆ ਪਏ ਨੇ ਹਰਾਏ ਵੈਰੀ। ਚਲੋ।
ਵੀਰੂ ਨੇ ਚੱਕਤਾ ਮੋਟਰਸਾਈਕਲ ਐ। ਤੇ ਆ ਹੈਗੀਆਂ ਨੇ ਬਾਈ 109-9 ਰੁਪਏ ਦੀਆਂ ਗੇਮਾਂ। ਵਧੀਆ ਖੇਡੀਆਂ ਨੇ ਆਪਾਂ ਨੇ, ਵਧੀਆ ਇੰਜੋਇਮੈਂਟ ਕੀਤਾ। ਆਹ ਗੇਮਾਂ ਵਾਲਾ ਸਿਸਟਮ ਵਧੀਆ ਪੂਰਾ। ਤੇ ਵਲੌਗ ਵਧੀਆ ਲੱਗਿਆ ਜੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।